ਬੀਤੇ ਦਿਨ ਇੱਕ ਵੀਡੀਓ ਵਾਇਰਲ ਹੁੰਦੀ ਹੈ ਕਿ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਲੜ ਰਹੇ ਨੇ ਫਰੀਦਕੋਟ ਤੋਂ ਹੰਸਰਾਜ ਹੰਸ, ਉਹਨਾਂ ਨੂੰ ਕਿਸਾਨ ਜਥੇਬੰਦੀ ਦੇ ਆਗੂਆਂ ਵੱਲੋਂ ਇਹ ਕਹਿਣ ਵਾਸਤੇ ਮਜਬੂਰ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਬੋਲੋ narendra modi ਸਰਕਾਰ ਮੁਰਦਾਬਾਦ। ਵੀਡੀਓ ਦੀ ਕੀ ਸੱਚਾਈ ਹੈ?
ਜੀ।
ਇਸ ਮਸਲੇ ਦੇ ਵਿੱਚ ਸਾਡੇ ਨਾਲ ਬੀਕੇਯੂ ਉਗਰਾਹਾਂ ਗਰੁੱਪ ਦੇ ਮੁਕਤਸਰ ਇਕਾਈ ਦੇ ਸਕੱਤਰ ਬਿੱਟੂ ਮੱਲਨ ਜੁੜ ਚੁੱਕੇ ਨੇ। ਬਿੱਟੂ ਮੱਲਨ ਜੀ, ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ 'ਚ ਇਵੇਂ ਲੱਗ ਰਿਹਾ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦਾ ਵਿਰੋਧ ਕਰਨਾ ਤੁਹਾਡਾ ਹੱਕ ਹੋ ਸਕਦਾ, ਲੇਕਿਨ ਕਿਸੇ ਨੂੰ ਮਜਬੂਰ ਕਰਨਾ ਕਿ ਬੋਲੋ ਮੋਦੀ ਸਰਕਾਰ ਮੁਰਦਾਬਾਦ, ਇਹਨੂੰ ਕਿਵੇਂ ਦੇਖਦੇ ਹੋ ਕਿ ਜੇ ਤੁਹਾਡੀ ਵੀਡੀਓ ਬੜੀ ਵਾਇਰਲ ਹੋਈ ਹੈ ਜੀ?
ਇਹਦੇ 'ਚ ਜੀ ਇਹ ਗੱਲ ਹੈ ਵੀਰ ਜੀ, ਮੈਂ ਸਪਸ਼ਟੀਕਰਨ ਤੁਹਾਨੂੰ ਦੇ ਦਿਆਂ, ਜਿਹੜੀ ਵੀਡੀਓ ਵਾਇਰਲ ਕੀਤੀ ਹੈ ਉਹਦਾ ਸਹੀ ਪੱਖ ਆ ਜਿਹੜਾ ਉਹ ਮੈਂ ਤੁਹਾਨੂੰ ਦੱਸਦਾ।
ਜੀ
ਅਸੀਂ ਜਾਬਤੇ ਵਾਲੀ ਜਥੇਬੰਦੀ ਦੇ ਆਗੂ ਹਾਂ।
ਜੀ।
ਮੈਂ ਜ਼ਿਲ੍ਹੇ ਦਾ ਸਹਾਇਕ ਜਨਰਲ ਸੈਕਟਰੀ ਹੈਗਾ ਮੁਕਤਸਰ ਸਾਹਿਬ ਦਾ।
ਜੀ।
ਅਸੀਂ ਜਾਬਤੇ ਦੇ ਵਿੱਚ ਰਹਿ ਕੇ ਲੜਦੇ ਹਾਂ। ਸਾਡੀ ਕੋਈ ਇਕੱਲੀ ਜਥੇਬੰਦੀ ਦਾ ਨੀਗਾ ਵੀ ਅਸੀਂ ਵਿਰੋਧ ਕਰ ਰਹੇ ਹਾਂ, ਸੰਯੁਕਤ ਕਿਸਾਨ ਮੋਰਚੇ ਵੱਲੋਂ ਆ।
ਜੀ।
ਕੱਲ ਹੰਸਰਾਜ ਜੀ ਹੰਸ ਸਾਡੇ ਬਲਾਕ ਗਿੱਦੜਬਾਹਾ ਦੇ ਵਿੱਚ ਆਏ ਸੀ, ਪਿੰਡ ਬੁੱਟਰਸ਼ਰੀ।
ਜੀ।
ਉੱਥੇ ਅਸੀਂ ਤਾਂ ਪ੍ਰਸ਼ਾਸਨ ਨੇ ਜਦੋਂ ਸਾਡੇ ਨਾਲ ਗੱਲਬਾਤ ਕੀਤੀ ਵੀ ਹੰਸਰਾਜ ਜੀ ਤੁਹਾਨੂੰ ਮਿਲਣਾ ਚਾਹੁੰਦੇ ਆ, ਪਿਛਲੇ ਦਿਨਾਂ ਦੇ ਵਿੱਚ ਜੈਤੋ ਦੇ ਵਿੱਚ ਵੀ ਹੰਸਰਾਜ ਜੀ ਆਪ ਕਿਸਾਨਾਂ ਵੱਲ ਆਏ ਸੀਗੇ।
ਜੀ।
ਸਾਡਾ ਕੰਮ ਆ ਵੀ ਵਿਰੋਧ ਕਰਨਾ, ਤੇ ਉਹਨਾਂ ਨੂੰ ਉਸ ਦਿਨ ਵੀ ਕੋਈ ਜਵਾਬ ਨਹੀਂ ਆਏ। ਜਦੋਂ ਉਹਨਾਂ ਨੂੰ ਪੁੱਛਿਆ, ਉਹ ਆਂਹਦੇ ਹਾਂ ਇਹ ਤਾਂ ਗਲਤ ਹੋਇਆ ਤੇ ਅਸੀਂ ਇਹ ਗੱਲ ਨੂੰ ਮੰਨਦੇ ਹਾਂ। ਤੇ ਅਸੀਂ ਕੱਲ ਵੀ ਪ੍ਰਸ਼ਾਸਨ ਨੂੰ ਕਿਹਾ ਸੀ ਵੀ ਇਹਨਾਂ ਕੋਲੇ ਪੁਖਤਾ ਕੋਈ ਜਵਾਬ ਹੈ ਨਹੀਂ ਸਾਡੇ।
ਜੀ।
ਪਰ ਹੰਸਰਾਜ ਜੀ ਜਦੋਂ ਆਏ ਉੱਥੇ ਉਹਨਾਂ ਨੂੰ ਇਹ ਸਵਾਲ ਕੀਤਾ ਸੀਗਾ ਵੀ ਹੰਸਰਾਜ ਜੀ, ਆਹ ਜਿਹੜੀਆਂ ਘਟਨਾ ਹੋਈਆਂ ਹੈ lakhimpur kheri ਦੇ ਵਿੱਚ, ਸਾਡੇ ਕਿਸਾਨਾਂ ਦੇ ਉੱਤੇ ਪੀਸਫੁਲ ਉਹ ਮੋਰਚਾ ਚਲਾ ਰਹੇ ਸੀ, ਸੜਕ ਦੇ ਉੱਤੇ ਤੁਰੇ ਆਉਂਦੇ ਸੀ, ਐਂ ਆਪਾਂ ਜਾਨਵਰ ਨੂੰ ਵੀ ਨਹੀਂ ਲਤੜਦੇ, ਉਹਨਾਂ ਦੇ ਉੱਤੇ ਜੀਪਾਂ ਚੜਾ ਕੇ ਉਹਨਾਂ ਦੀਆਂ ਲੱਤਾਂ ਬਾਹਾਂ ਤੋੜ ਕੇ ਉਹਨਾਂ ਨੂੰ ਮਾਰ ਦਿੱਤਾ ਗਿਆ। ਤੇ ਅਜੇ ਮਿਸ਼ਰਾ ਟੈਨੀ ਨੂੰ ਤੁਸੀਂ ਟਿਕਟਾਂ ਦੇ ਕੇ ਬੀਜੇਪੀ ਨਿਵਾਸ ਰਹੀ ਹੈ, ਇਹ ਗੱਲ ਕੀ ਚੰਗੀ ਹੈ? ਤੇ ਉਹ ਕਿਸਾਨਾਂ ਨੂੰ ਇਨਸਾਫ ਕਿਉਂ ਨਹੀਂ ਮਿਲਿਆ?
ਜੀ ਜੀ।
ਅਸੀਂ ਉਹਨਾਂ ਨੂੰ ਇਹ ਸਵਾਲ ਕੀਤੇ ਸੀ ਵੀ ਕਿਸਾਨਾਂ ਦੀ ਐਮਐਸਪੀ ਕਿੱਧਰ ਗਈ, ਜਿਹੜੇ ਅੰਦੋਲਨਕਾਰੀ ਕਿਸਾਨਾਂ ਦੇ ਉੱਤੇ ਪਰਚੇ ਦਰਜ ਸੀ, ਦਿੱਲੀ ਮੋਰਚੇ ਦੇ ਵਿੱਚ ਪੈਦਾ ਹੋਏ ਸੀ, ਤੇ ਵੀ ਉਹ ਕਿਸਾਨਾਂ ਦੇ ਉੱਤੇ ਪਰਚੇ ਰੱਦ ਕਿਉਂ ਨਹੀਂ ਕੀਤੇ ਸਰਕਾਰ ਨੇ, ਲਿਖਤੀ ਰੂਪ ਦੇ ਵਿੱਚ ਬਕਾਇਦਾ ਦਿੱਤਾ ਸੀ।
ਜੀ ਜੀ।
ਅਸੀਂ ਇਹ ਸਵਾਲ ਜਵਾਬ ਕੀਤੇ ਸੀ। ਅਸੀਂ ਆਖਿਆ ਫਿਰ ਜਿਹੜੇ ਸਿੰਘੂ ਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨ ਬੈਠੇ ਨੇ ਤੇ ਉਹਨਾਂ ਦੇ ਕਿਸਾਨ ਇੱਕੀ ਸਾਲ ਦਾ ਕਣਕ ਦੇ ਵਿੱਚ ਖੜਾ ਹੈ ਤੇ ਹਰਿਆਣੇ ਦੀ ਪੁਲਿਸ ਗੋਲੀ ਮਾਰ ਕੇ ਉਹਨੂੰ ਮਾਰ ਦਿੰਦੀ ਹੈ, ਸ਼ਹੀਦ ਕਰ ਦਿੰਦੀ ਹੈ, ਕੀ ਇਹ ਚੰਗੀ ਗੱਲ ਹੈ?
ਜੀ।
ਉਹ ਕਿਸਾਨ ਦਿੱਲੀ ਵੱਲ ਜਾ ਰਹੇ ਸੀ, ਤੁਸੀਂ ਮੰਗਾਂ ਉਹਨਾਂ ਦੀਆਂ ਨਾ ਮੰਨਦੇ ਹੋ, ਉਹਦਾ ਵੱਖਰੀ ਗੱਲ ਹੈ, ਪਰ ਉਹਨਾਂ ਨੂੰ ਉਹਨਾਂ ਦਾ ਰਾਈਟ ਸੀ, ਉਹ ਦਿੱਲੀ ਜਾ ਨਹੀਂ ਸਕਦੇ ਸੀ?
ਜੀ। ਜੀ ਜੀ।
ਆਦੇ ਜਾ ਸਕਦੇ ਸੀ, ਉਹਨਾਂ ਨੇ ਆਪ ਕਿਹਾ। ਤੇ ਮੈਂ ਕਿਹਾ ਜੀ ਜਿਹੜਾ ਪ੍ਰਿਤਪਾਲ ਸੀਗਾ ਉਹਦਾ ਕੀ ਕਸੂਰ ਸੀ? ਉਹ ਲੰਗਰ ਵਰਤਾਉਣ ਆਇਆ ਸੀ ਤੇ ਉਹਦੀਆਂ ਲੱਤਾਂ ਬਾਹਾਂ ਜਵਾੜੇ ਤੋੜ ਤੇ ਬੇਰਹਿਮੀ ਨਾਲ ਉਹਨੂੰ ਕੁੱਟਮਾਰ ਕੀਤੀ, ਉਹ ਅੱਜ ਹਸਪਤਾਲ 'ਚ ਪਿਆ, ਕੀ ਤੁਸੀਂ ਉਹਦਾ ਪਤਾ ਲੈਣ ਗਏ ਹੋ? ਆਦੇ ਨਹੀਂ ਗਏ।
ਮੈਂ ਕਿਹਾ ਵੀ ਇੱਕ ਪਟਿਆਲੇ ਜ਼ਿਲ੍ਹੇ ਦਾ ਨੌਜਵਾਨ ਹੈ, ਅੱਥਰੂ ਗੈਸ ਦੀ ਵਜ੍ਹਾ ਦੇ ਨਾਲ ਉਹਦੀਆਂ ਅੱਖਾਂ ਚਲੀਆਂ ਗਈਆਂ, ਕੀ ਹੰਸਰਾਜ ਜੀ ਤੁਸੀਂ ਪਤਾ ਲੈਣ ਗਏ ਹੋ? ਆਂਹਦੇ ਨਹੀਂ ਗਏ। ਜਦੋਂ ਸਾਰੀਆਂ ਗੱਲਾਂ ਦੇ ਸਵਾਲ ਹੋਏ ਵੀ ਕੀ ਕੰਧਾਂ ਕੱਢਣੀਆਂ, ਬੈਰੀਗੇਟ ਲਾਉਣੇ, ਕਿੱਲ ਗੱਡਣੇ, ਲਾਠੀ ਚਾਰਜ ਕਰਨੇ, ਗੋਲੀਆਂ ਮਾਰਨੀਆਂ, ਤੇ ਇਹ ਲੋਕਤੰਤਰ ਇਜਾਜ਼ਤ ਦਿੰਦਾ ਹੈ? ਆਂਹਦੇ ਨਹੀਂ ਦਿੰਦਾ। ਤੇ ਫਿਰ ਅਸੀਂ ਆਖਿਆ ਵੀ ਅੱਜ ਤੁਸੀਂ ਕਹਿ ਰਹੇ ਹੋ ਲੋਕਤੰਤਰ ਆ, ਸਾਨੂੰ ਪਿੰਡਾਂ 'ਚ ਨਹੀਂ ਆਉਣ ਦਿੰਦੇ, ਤੇ ਅੱਜ ਇਹੀ ਲੋਕ ਆ ਤੇ ਇਹਨਾਂ ਦੇ ਵਿੱਚ ਵਿਰੋਧ ਹੈ, ਤੇ ਵੀ ਤੁਸੀਂ ਏਡੀ ਵੱਡੀ ਜ਼ੁਲਮ ਕੀਤਾ ਇਹਨਾਂ ਦੇ ਨਾਲ। ਤੇ ਉਹ ਆਂਹਦੇ ਵੀ ਬਹੁਤ ਮਾੜਾ ਹੋਇਆ, ਉਹਨਾਂ ਨੇ ਆਪ ਕਿਹਾ ਵੀ ਇਹ ਜ਼ੁਲਮ ਕੀਤਾ, ਭਾਵੇਂ ਉਹ ਸਾਡਾ ਹੀ ਭਾਈ ਹੈ ਬੀਜੇਪੀ ਵਾਲੇ ਤੇ, ਪਰ ਉਹਨਾਂ ਨੇ ਮਾੜਾ ਕੀਤਾ ਹੈ। ਅਸੀਂ ਆਖਿਆ ਵੀ ਜੇ ਤੁਸੀਂ ਆਖਦੇ ਉਹਨਾਂ ਨੇ ਮਾੜਾ ਕੀਤਾ ਹੈ, ਜ਼ੁਲਮ ਕੀਤਾ, ਫਿਰ ਤੁਸੀਂ ਉਹਨਾਂ ਦੀ ਪਾਰਟੀ ਵੱਲੋਂ ਕਿਉਂ ਲੜ ਰਹੇ ਹੋ? ਲੈ ਤੁਸੀਂ ਇੱਥੇ ਉਹਨਾਂ ਦੀ ਪਾਰਟੀ ਛੱਡੋ ਤੇ ਸਾਡਾ ਸੋਡੇ ਨਾਲ ਥੋੜ੍ਹਾ ਵਿਰੋਧ ਹੈ। ਲੋਕ ਤਾਂ ਤੁਹਾਨੂੰ ਮਾਣ ਸਤਿਕਾਰ ਕਰਦੇ ਆ, ਤੁਸੀਂ ਕਲਾਕਾਰ ਰਹੇ ਹੋ, ਗਾਇਆ ਹੈ, ਪੰਜਾਬ ਪੰਜਾਬ ਦੀ ਤੁਸੀਂ ਸੇਵਾ ਕੀਤੀ ਹੈ, ਤੁਸੀਂ ਆਪ ਆਖਦੇ ਹੋ, ਤੇ ਲੋਕ ਲੋਕਾਂ ਦਾ ਤੁਹਾਡੇ ਨਾਲ ਥੋੜ੍ਹਾ ਵਿਰੋਧ ਹੈ। ਉੱਥੇ ਫਿਰ ਇਹ ਕਿਹਾ ਗਿਆ, ਮੁੜ ਕੇ ਉਹ ਚੁੱਪ ਹੋ ਗਏ, ਉਹਨਾਂ ਨੂੰ ਕੋਈ ਗੱਲ ਨਹੀਂ ਆਈ। ਅਸੀਂ ਆਖਿਆ ਫਿਰ ਤੁਸੀਂ ਲੋਕਾਂ ਦੇ ਵਿੱਚ ਖੜ ਕੇ ਵੀ ਝੂਠ ਬੋਲ ਰਹੇ ਹੋ, ਗੁੰਮਰਾਹ ਕਰ ਰਹੇ ਹੋ, ਜਿਵੇਂ ਬਹੱਤਰ ਸਾਲ ਦੇ ਲੋਕ ਗੁੰਮਰਾਹ ਹੁੰਦੇ ਆਏ ਆ, ਵੀ ਤੁਸੀਂ ਆਖਦੇ ਮਾੜਾ ਕੀਤਾ, ਫਿਰ ਮਾੜੇ ਨੂੰ ਫਿਰ ਗਾਂਹ ਅੱਗੇ ਅਗਲੀ ਲਾਈਨ 'ਚ ਵੀ ਆ ਜਾਓ। ਫਿਰ ਤੁਸੀਂ ਇੱਕ ਗੱਲ ਹੋਰ ਕਹਿ ਦਿਓ, ਅਸੀਂ ਆਖਿਆ ਚਲੋ ਛੱਡੋ ਇਹ ਵੀ ਸਵਾਲ, ਵੀ ਤੁਸੀਂ ਵਿਸ਼ਵ ਵਪਾਰ ਸੰਸਥਾ ਤੇ ਡਬਲਯੂ ਟੀ ਓ ਦੀਆਂ ਨੀਤੀਆਂ ਜੋ ਵੀ ਹੈ ਉਹ ਤੁਸੀਂ ਮੁਰਦਾਬਾਦ ਕਹਿ ਦਿਓ, ਆਹੀ ਗੱਲ ਕਹਿ ਦਿਓ ਹੰਸਰਾਜ ਜੀ, ਅਸੀਂ ਹੋਰ ਕੁਝ ਨਹੀਂ ਆਂਹਦੇ। ਉਹ ਆਂਹਦੇ ਉੱਥੇ ਵੀ ਚੁੱਪ ਹੋ ਗਏ। ਅਸੀਂ ਆਖਿਆ ਫਿਰ ਜੇ ਤੁਸੀਂ ਆਖਦੇ ਸਾਡਾ ਭਾਈ ਆ, ਭਾਵੇਂ ਦਾ, ਮੈਂ ਸੱਚੀ ਗੱਲ ਕਹਿਣੋਂ ਨਹੀਂ ਹਟਦਾ ਹੰਸਰਾਜ ਜੀ, ਆਂਹਦੇ ਸਾਡੇ ਭਾਈਆਂ ਨੇ ਜ਼ੁਲਮ ਕੀਤਾ, ਮਾੜਾ ਕੀਤਾ, ਤੇ ਅਸੀਂ ਆਖਿਆ ਫਿਰ ਤੁਸੀਂ ਕਹਿ ਦਿਓ narendra modi ਮੁਰਦਾਬਾਦ ਜੇ ਉਹਨਾਂ ਨੇ ਜ਼ੁਲਮ ਕੀਤਾ ਤਾਂ। ਤੇ ਉੱਥੇ ਵੀ ਉਹ ਚੁੱਪ ਹੋ ਗਏ, ਉਹਨਾਂ ਨੇ ਉੱਥੇ ਫਿਰ ਯੂ ਟਰਨ ਲੈ ਕੇ ਉੱਥੋਂ ਚਲੇ ਗਏ। ਯਾਨੀ ਕਿ ਸਾਡਾ ਇਹ ਨੀ ਗਾ ਅਸੀਂ ਜਾਬਤੇ ਵਾਲੇ ਆ ਵੀ ਅਸੀਂ ਉਹਨੂੰ ਘੇਰ ਕੇ ਜਗਤਾਰ ਬਾਈ ਜਾਂ ਉਹਨੂੰ ਅਸੀਂ ਘੇਰਾਬੰਦੀ ਕਰਕੇ ਵੀ ਅਸੀਂ ਉਹਨੂੰ ਕਿਹਾ ਹੋਵੇ ਤੂੰ ਐਂ ਕਹਿ, ਨਹੀਂ ਇਹ ਤਰੀਕਾ ਨਹੀਂ, ਇਸ ਤਰ੍ਹਾਂ ਨਹੀਂ ਕਿਹਾ। ਘੇਰਾਬੰਦੀ ਕੀ ਜੀ, ਪੱਤਰਕਾਰ ਤਾਂ ਉਹਦੇ ਮੂੰਹ ਨਾਲ ਮਾਇਕ ਨਹੀਂ ਲਾ ਸਕਦਾ, ਇੰਨੀ ਸਿਕਿਉਰਿਟੀ ਹੁੰਦੀ ਹੈ। ਤੇ ਸਾਡੇ ਆਸੇ-ਪਾਸੇ ਕੱਲ ਫਰੀਦਕੋਟ ਜ਼ਿਲ੍ਹੇ ਦੇ ਵਿੱਚੋਂ ਪਿੰਡ ਬੁੱਟਰਸ਼ਰੀ ਦੇ ਵਿੱਚ ਸਭ ਤੋਂ ਵੱਡੀ ਸਿਕਿਉਰਿਟੀ ਪੁਲਿਸ ਦੀ ਸੀਗੀ ਜੀ, ਪੂਰੇ ਫਰੀਦਕੋਟ ਤੇ ਮੁਕਤਸਰ ਜ਼ਿਲ੍ਹੇ ਦੀਆਂ ਪੁਲਿਸਾਂ ਲਾਈਆਂ ਸੀ, ਤੇ ਸਾਡੀ ਕੀ ਮਜਾਲ ਸੀ ਅਸੀਂ ਉਹਦੇ ਨੇੜੇ ਵੀ ਹੋ ਜਾਂਦੇ ਜੀ। ਇਸ ਕਰਕੇ ਵੀ ਇਹ ਗੱਲ ਨੂੰ ਜਿਹੜਾ ਪੇਸ਼ ਕੀਤਾ ਗਿਆ ਮੈਂ ਉਹ ਤੁਹਾਡੇ ਰੱਖ ਰਿਹਾ ਵੀ ਅਸੀਂ ਜਾਬਤੇ ਵਾਲੀ ਜਥੇਬੰਦੀ ਆ, ਤੇ ਇੱਕ ਤੁਹਾਡੇ ਮਾਧਿਅਮ ਰਾਹੀਂ ਮੈਂ ਹੋਰ ਵੀ ਅਪੀਲ ਕਰਨਾ ਚਾਹੁੰਦਾ ਕਿਸਾਨ ਕਿਸਾਨ ਆਗੂਆਂ ਨੂੰ ਤੇ ਕਿਸਾਨ ਵਰਕਰਾਂ ਨੂੰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਭਾਈਚਾਰਾ ਸਾਂਝ ਦੇ ਪਾਸੇ ਫੁੱਟ ਪਾਉਣ ਵਾਸਤੇ, ਇਹਨੂੰ ਹਿੰਸਕ ਕਰਾਉਣ ਵਾਸਤੇ ਇਸ ਪਾਸੇ ਕੋਸ਼ਿਸ਼ਾਂ ਹੋਣਗੀਆਂ।
ਜੀ
ਚੌਥੇ ਜੈਤੋ ਦੇ ਵਿੱਚ ਪ੍ਰਸ਼ਾਸਨ ਕਿਸਾਨਾਂ ਦੀ ਤਾਂ ਘੇਰਾਬੰਦੀ ਕਰ ਲੈਂਦਾ ਜੈਤੋ ਦੇ ਵਿੱਚ ਜਦੋਂ ਅਸੀਂ ਪੀਸਫੁੱਲੀ ਆਪਦੇ ਨਾਅਰੇਬਾਜ਼ੀ ਕਰ ਰਹੇ ਸੀ ਤੇ ਬੀਜੇਪੀ ਦੇ ਚੰਦ ਕੁ ਵਰਕਰ ਸੀ, ਇੱਕ ਦੋ ਜਾਣੇ, ਉਹਨਾਂ ਨੇ ਕੀ ਕੀਤਾ, ਮਾਈਕ ਫੜ ਕੇ ਸਾਨੂੰ ਭੱਦੀ ਸ਼ਬਦ ਬੋਲੇ।
ਜੀ,
ਪਰ ਮੈਂ ਉੱਥੇ ਮੁੜ ਕੇ ਇਹੀ ਬੋਲਿਆ ਵੀ ਕਿਸਾਨ ਭਰਾਵੋ ਕੋਈ ਕੁਛ ਬੋਲੀ ਜਾਵੇ, ਆਪਾਂ ਜਾਬਤੇ ਦੇ ਵਿੱਚ ਰਹਿਣਾ। ਫਿਰ ਮੈਂ ਪ੍ਰਸ਼ਾਸਨ ਨੂੰ ਇਹੀ ਗੱਲ ਬੋਲਿਆ ਵੀ ਤੁਸੀਂ ਸਾਡੀ ਤਾਂ ਘੇਰਾਬੰਦੀ ਕਰ ਲਈ, ਸਾਡੇ ਉਗਰਾਹਾਂ ਜਥੇਬੰਦੀ ਦੇ ਜੋ ਝੰਡੇ ਆ, ਜਿੰਨੇ ਵਰਕਰ ਹੈ, ਅਸੀਂ ਆਪ ਜ਼ਿੰਮੇਵਾਰੀ ਨਿਭਾਵਾਂਗੇ। ਜੇ ਕੋਈ ਦੂਜਾ ਬੰਦਾ ਆ ਕੇ ਸ਼ਰਾਰਤ ਕਰਦਾ, ਉਹਦੀ ਜ਼ਿੰਮੇਵਾਰੀ ਤੁਹਾਡੀ ਹੋਊਗੀ।
ਜੀ ਜੀ।
ਫਿਰ ਅਸੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਵੀ ਕੀ ਤੁਸੀਂ ਆਹ ਜਿਹੜੇ ਬੰਦੇ ਹਿੰਸਕ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹੈ, ਜਿਹੜੇ ਭੱਦੀ ਸ਼ਬਦ ਬੋਲ ਰਹੇ ਹੈ, ਕੀ ਫਰੀਦਕੋਟ ਐਸਐਸਪੀ ਇਹ ਬੰਦਿਆਂ ਤੇ ਕਾਰਵਾਈ ਕਰੂਗਾ?
ਜੀ।
ਜਿਹੜੇ ਜਿਹੜੇ ਕਿਸਾਨਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕਰ ਰਹੇ ਆ, ਜਿਹੜੇ ਵਿਕਾਊ ਦੱਸ ਰਹੇ ਹੈ, ਜਿਹੜੇ ਕਹਿ ਰਹੇ ਹੈ ਫਲਾਨੀ ਪਾਰਟੀ ਦੇ ਹੈ, ਧਿਉਂਕੀ ਪਾਰਟੀ ਦੇ ਹੈ, ਇਹ ਕੀ ਇਹਨਾਂ ਤੇ ਕਾਰਵਾਈ ਹੋਊਗੀ?
ਅੱਛਾ, ਇਹ ਤੇ ਜੀ ਬਿਲਕੁਲ ਤੁਹਾਡੀ ਗੱਲ ਸਮਝ ਗਏ, ਤੁਸੀਂ ਆਪਣਾ ਪੱਖ ਹੀ ਰੱਖਿਆ।
ਇਹ ਕੀ
ਬਿੱਟੂ ਜੀ, ਇੱਕ ਹੋਰ ਮੈਨੂੰ ਦੱਸਿਓ ਕਿ ਚਰਚਾ ਕਿ ਕੀ ਕਿਸਾਨ ਜਿਹੜੇ ਵਿਰੋਧ ਕਰ ਰਹੇ ਨੇ, ਉਹ ਵਿਰੋਧ ਕਰਨ ਦਾ ਕਿਸਾਨਾਂ ਦਾ ਤਰੀਕਾ ਸਹੀ ਹੈ, ਜਾਇਜ਼ ਆ ਕਿ ਪਿੱਛੇ ਭੱਜ ਰਹੇ ਨੇ, ਗੱਡੀਆਂ ਰੋਕ ਰਹੇ ਨੇ?
ਨਹੀਂ ਜੀ, ਇੱਕ ਚੀਜ਼ ਤੁਹਾਨੂੰ ਦੱਸ ਰਿਹਾ ਜਗਤਾਰ ਬਾਈ, ਤੁਹਾਡੇ ਨਾਲ ਮੈਂ ਇਹ ਵੀ ਕਲੀਅਰ ਕਰ ਦਿਆਂ ਚੀਜ਼, ਇਹ ਕਿਸਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਹੈ।
ਜੀ
ਇਹ ਤਾਂ ਉਹ ਬੰਦੇ ਕਿਸਾਨ ਹੈ, ਮਜ਼ਦੂਰ ਹੈ, ਜਿਨ੍ਹਾਂ 'ਚ ਇੰਨਾ ਸਬਰ ਆ ਬਾਈ, ਸੌ ਸੌ ਕਿੱਲਾ ਕਣਕ ਮੱਚ ਗਈ ਤੇ ਅੱਜ ਫੇਰ ਵਾਹਣ ਵਾਹੀ ਜਾਂਦੇ ਅਗਲੀ ਫਸਲ ਦੀ।
ਜੀ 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 ਜੀ।
ਇਹ ਉਹ ਕਿਸਾਨ ਹੈ ਜਿਹੜੇ ਤੇਰਾਂ ਮਹੀਨੇ ਦਿੱਲੀ ਦੇ ਬਾਰਡਰਾਂ ਤੇ ਬਹਿ ਕੇ ਆਏ ਆ, ਸੱਪਾਂ ਦੀਆਂ ਸਿਰੀਆਂ ਤੇ ਪੈ ਕੇ ਆਏ ਆ, ਸਬਰ ਦੇ ਨਾਲ ਅੰਦੋਲਨ ਲੜਿਆ।
ਜੀ ਜੀ
ਇਹ ਕਿਤੇ ਐ ਹੁੱਲੜਬਾਜ਼ੀ ਕਰ ਸਕਦੇ ਆ? ਨਹੀਂ।
ਜੀ
ਇੱਕ ਘਟਨਾ ਤੁਹਾਨੂੰ ਜੈਤੋ ਦੇ ਲਾਗੇ ਮੈਂ ਦੱਸ ਦਿਆਂ, ਜਿਸ ਦਿਨ ਤੇਰਾਂ ਤਰੀਕ ਨੂੰ ਵਿਸਾਖੀ ਵਾਲਾ ਦਿਨ ਸੀ,
ਜੀ ਜੀ
ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਕੁਝ ਜਥੇਬੰਦੀਆਂ ਸੰਯੁਕਤ ਮੋਰਚੇ ਦੀਆਂ ਸੀਗੀਆਂ ਉੱਥੇ ਭਗਤੂਆਣੇ ਦੇ ਵਿੱਚ।
ਜੀ ਜੀ
ਹੰਸਰਾਜ ਜੀ ਉੱਥੇ ਆਉਂਦੇ ਨੇ, ਅਸੀਂ ਸਾਈਡ ਤੇ ਨਾਅਰੇਬਾਜ਼ੀ ਕਰ ਰਹੇ ਹਾਂ, ਝੰਡੇ ਲੈ ਕੇ ਖੜੇ ਹਾਂ, ਕਾਲੀਆਂ ਝੰਡੀਆਂ ਲੈ ਕੇ ਖੜੇ ਹਾਂ। ਪ੍ਰਸ਼ਾਸਨ ਨੇ ਕੀ ਕੀਤਾ, ਜਾਣ ਬੁੱਝ ਕੇ ਕਿਸਾਨਾਂ ਨੂੰ ਝਾਂਸਾ ਦੇਣ ਦੀ ਬਜਾਏ ਇੱਕ ਗੱਡੀ ਕੱਢਤੀ ਗੁਰਦੁਆਰਾ ਸਾਹਿਬ ਵੱਲ।
ਜੀ।
ਉੱਥੇ ਕਿਸਾਨਾਂ ਦਾ ਇਹ ਸੀ ਵੀ ਅਸੀਂ ਮੱਥਾ ਤਾਂ ਨਹੀਂ ਟੇਕਣ ਦਿੰਦੇ ਵੀ ਤੁਸੀਂ ਐਡਾ ਵੱਡਾ ਜ਼ੁਲਮ ਕੀਤਾ ਹੈ, ਇੱਥੇ ਸ਼ਹੀਦਾਂ ਦੀ ਧਰਤੀ ਹੈ, ਤੁਹਾਨੂੰ ਕੋਈ ਹੱਕ ਨਹੀਂ ਆਉਂਦਾ।
ਜੀ।
ਇਹਨਾਂ ਨੇ ਜਾਣ ਬੁੱਝ ਕੇ ਪ੍ਰਸ਼ਾਸਨ ਨੇ ਗੱਡੀ ਭਜਾ ਲਈ। ਮਗਰੀ ਕਿਸਾਨ ਅਹ ਚੱਲ ਪਏ ਉਧਰ ਨੂੰ ਵੀ ਗੱਡੀ ਤੁਸੀਂ ਐਂ ਦੀ ਕਿਉਂ ਕੱਢਦੇ ਹੋ। ਉੱਥੇ ਜਦੋਂ ਅਸੀਂ ਗਾਂਹ ਗਏ ਤਾਂ ਉੱਥੇ ਕੁਛ ਵੀ ਨਹੀਂ ਸੀਗਾ, ਹੰਸਰਾਜ ਜੀ ਤਾਂ ਪਹਿਲਾਂ ਹੀ ਗੱਡੀ ਦੇ ਵਿੱਚ ਪੈ ਕੇ ਵਾਪਸ ਹੋ ਗਏ ਸੀਗੇ।
ਜੀ ਜੀ।
ਅਸੀਂ ਪੁਲਿਸ ਨੂੰ ਪੁੱਛਿਆ ਵੀ ਤੁਸੀਂ ਆਹ ਕੀ ਤਰੀਕਾ ਕੀਤਾ ਹੈ ਵੀ ਕਿਸਾਨ ਨਾਅਰੇਬਾਜ਼ੀ ਕਰ ਰਹੇ ਸੀ, ਤੁਸੀਂ ਗੱਡੀ ਇੱਕ ਝਾਂਸਾ ਦੇਣ ਦੀ ਬਜਾਏ ਐਂ ਕਾਹਤੋਂ ਕੱਢੀ? ਯਾਨੀ ਕਿ ਪ੍ਰਸ਼ਾਸਨ ਨੂੰ ਅੱਗੇ ਕੋਈ ਗੱਲ ਨਹੀਂ ਆਈ। ਅਸੀਂ ਇੱਕ ਵਿਸ਼ਵਾਸ ਦਿਵਾਉਂਦੇ ਹਾਂ ਬਾਈ, ਅਸੀਂ ਬਾਕੀਆਂ ਨੂੰ ਵੀ ਅਪੀਲ ਕਰਦੇ ਹਾਂ ਵੀ ਅਸੀਂ ਸਾਈਡ ਤੇ ਖੜ ਕੇ ਵਿਰੋਧ ਕਰਦੇ ਹਾਂ। ਜਿਹੜਾ ਮਗਰ ਜਾਣਾ ਇਹ ਪ੍ਰਸ਼ਾਸਨ ਦਾ ਇੱਕ ਝਾਂਸਾ ਦੇਣਾ, ਜਾਂ ਤੁਸੀਂ ਮੌੜ ਦੇ ਵਿੱਚ ਵੇਖ ਲਓ, ਪਿਛਲੇ ਦਿਨੀ ਕਿਸਾਨਾਂ ਨੂੰ ਧੱਕੇ ਮਾਰੇ ਗਏ।
ਅੰਮ੍ਰਿਤਸਰ ਦੇ ਅੰਮ੍ਰਿਤਸਰ ਦੇ ਵਿੱਚ ਤੇ ਇੱਟੇ ਵੀ ਚੱਲ ਗਏ ਹੈਗੇ ਨਾ ਹੈ, ਤੇ ਉਹਦੇ 'ਚ ਤੇ ਨਾ ਕਿਸੇ ਬੀਜੇਪੀ ਵਾਲੇ ਦਾ, ਨਾ ਕਿਸੇ ਕਾਂਗਰਸ, ਨਾ ਝਾੜੂ ਵਾਲੇ ਦਾ ਨੁਕਸਾਨ, ਕਿਸੇ ਪੋਲੀਟੀਕਲ ਪਾਰਟੀ ਦਾ ਨੁਕਸਾਨ। ਉੱਥੇ ਤੇ ਆਪਸ 'ਚ ਭਰਾ ਮਾਰੂ ਜੰਗ ਹੀ ਸ਼ੁਰੂ ਹੋ ਗਈ ਨਾ, ਇੱਕ ਦੂਜੇ ਦੇ ਪੱਥਰ ਮਾਰਨੇ ਸ਼ੁਰੂ ਕਰਤੇ। ਹਾਲਾਂਕਿ ਹੁਣ ਬੀਜੇਪੀ ਦੇ ਲੀਡਰਾਂ ਦੇ ਪਰਚੇ ਦਰਜ ਹੋ ਗਏ ਹੈ, ਤੇ ਉਹ ਵੀ ਜਿਨ੍ਹਾਂ ਨੇ ਪੱਥਰ ਮਾਰੇ ਉਹ ਹੈ ਉਹ ਵੀ ਕਿਸਾਨ, ਪਰ ਪੋਲੀਟੀਕਲ ਪਾਰਟੀ ਨਾਲ ਜੁੜੇ ਨੇ।
ਅਸੀਂ ਅਸੀਂ ਉਹੀ ਜਗਤਾਰ ਬਾਈ ਮੈਂ ਕਹਿ ਰਿਹਾ ਸੀ, ਮੌੜ ਦੇ ਵਿੱਚ ਪ੍ਰਸ਼ਾਸਨ ਦਾ ਰਵੱਈਆ ਠੀਕ ਨਹੀਂ ਰਿਹਾ, ਉੱਥੇ ਮਾਹੌਲ ਆਏ ਹੋ ਗਿਆ। ਅਸੀਂ ਇੱਕ ਚੀਜ਼ ਚਾਹੁੰਦੇ ਹਾਂ ਵੀ ਜਿਹੜੇ ਉਹ ਭਰਾ ਕੱਲ ਕੋਟਲੀ ਦੇ ਵਿੱਚ ਸਾਡੇ ਹੰਸਰਾਜ ਜੀ ਆਉਂਦੇ ਨੇ, ਇੱਕ ਪਿੰਡ ਦੇ ਵਿੱਚ ਮੀਟਿੰਗ ਰੱਖੀ ਜਾਂਦੀ ਹੈ, ਅਸੀਂ ਉੱਥੇ ਸਾਈਡ ਤੇ ਖੜ ਕੇ ਨਾਅਰੇਬਾਜ਼ੀ ਕੀਤੀ ਤੇ ਅਸੀਂ ਸਪੀਕਰ ਦੇ ਵਿੱਚ ਬੋਲਿਆ ਵੀ ਸਾਡਾ ਭਾਈ ਨੂੰ ਅਸੀਂ ਵਾਪਸ ਲਿਆਵਾਂਗੇ।
ਜੀ ਜੀ
ਉਹ ਭੜਕ ਗਿਆ, ਉਹ ਬੀਜੇਪੀ ਵੱਲ ਜਾ ਵੜਿਆ। ਕੋਈ ਉਹਨੂੰ ਗਲਤਫਹਿਮੀ ਹੋ ਸਕਦੀ ਹੈ, ਪਰ ਕੋਈ ਨਹੀਂ, ਅਸੀਂ ਉਹਨੂੰ ਪਿਆਰ ਸਤਿਕਾਰ ਨਾਲ ਉਹਨੂੰ ਕਵਾਂਗੇ ਸਾਡੀਆਂ ਸਾਡੇ ਨਾਲ ਹੱਕ ਸਾਡੇ ਛੀਨੇ ਗਏ ਆ, ਸਾਡੇ ਕਿਸਾਨਾਂ ਦੇ ਇੰਨੀਆਂ ਜਾਨਾਂ ਲੱਗੀਆਂ ਵੀ ਭਾਈ ਤੂੰ ਰਸਤੇ ਤੋਂ ਮੁੜਿਆ, ਤੂੰ ਕਿਸਾਨੀ ਝੰਡੇ ਵੱਲ ਆ ਜਾ।
ਜੀ
ਇੱਕ ਜਗਤਾਰ ਜੀ ਮੈਂ ਤੁਹਾਨੂੰ ਹੋਰ ਕਲੀਅਰ ਕਰ ਦਿਆਂ, ਕੋਈ ਅਸੀਂ ਇਹ ਨਹੀਂ ਚਾਹੁੰਦੇ ਵੀ ਫਲਾਨੀ ਪਾਰਟੀ ਨੂੰ ਤੁਸੀਂ ਵੋਟਾਂ ਪਾ ਦਿਓ, ਫਲਾਨੀ ਦੀ ਸਰਕਾਰ ਲਿਆਓ।
ਜੀ ਜੀ।
ਜਗਤਾਰ ਜੀ ਵਾਹਾਂ ਕੁਹਾੜੀ ਕੋਈ ਆ ਜੇ ਇਹੀ ਰਹਿਣਾ। ਅਸੀਂ ਤਾਂ ਇਹ ਚਾਹੁੰਦੇ ਆ ਵੀ ਅੱਜ ਦੋ ਮਹੀਨਿਆਂ ਦੇ ਵਿੱਚ ਇਹਨਾਂ ਨੂੰ ਕੁਛ ਸੇਕ ਲੱਗੇ ਵੀ ਸਾਡੇ ਦੋ ਮਹੀਨਿਆਂ ਵੀ ਪਿੰਡਾਂ 'ਚ ਲੋਕ ਸਵਾਲ ਕਰਨ ਲੱਗ ਗਏ, ਪਿੰਡਾਂ 'ਚ ਲੋਕ ਉੱਠ ਖੜੇ। ਇਹ ਚੋਣ ਮੈਨੀਫੈਸਟੋ ਦੇ ਵਿੱਚ ਜਿਹੜੀਆਂ ਪਾਰਟੀਆਂ ਗੱਪ ਮਾਰ ਕੇ ਆਉਂਦੀਆਂ, ਉਹ ਗਾਂਹ ਵਾਸਤੇ ਆਪਦਾ ਸੋਚ ਸਮਝ ਕੇ ਆਉਣ। ਤੇ ਅਸੀਂ ਲੋਕਾਂ ਨੂੰ ਸੁਨੇਹਾ ਦਿੰਨੇ ਆ ਵੀ ਭਾਈ ਲੋਕ ਜਿੰਨਾ ਚਿਰ ਖੜੇ ਨਾ ਹੋਏ ਓਨਾ ਚਿਰ ਮਸਲਾ ਹੱਲ ਨਹੀਂ ਹੋਣਾ। ਸਰਕਾਰ ਭਾਵੇਂ ਕਿਸੇ ਦੀ ਆ ਜੇ, ਜ਼ਮੀਨਾਂ ਸਾਡੀਆਂ ਜਾ ਰਹੀਆਂ, ਜਵਾਨੀ ਸਾਡੀ ਬਾਹਰ ਜਾ ਰਹੀ ਹੈ, ਕੁਛ ਜਵਾਨੀ ਸਾਡੀ ਨਸ਼ੇ ਦੀ ਦਲਦਲ ਦੇ ਵਿੱਚ ਫਸ ਗਈ, ਨਸ਼ਾ ਪੰਜਾਬ ਦੇ ਵਿੱਚ ਫੈਲ ਚੁੱਕਿਆ, ਬੇਰੁਜ਼ਗਾਰੀ ਫੈਲ ਚੁੱਕੀ ਹੈ, ਪੰਜਾਬ ਦੀ ਧਰਤੀ ਦੇ ਵਿੱਚ ਮਹਿੰਗਾਈ ਵੱਧ ਗਈ ਤੇ ਇਸ ਕਰਕੇ ਫਸਲਾਂ ਦੇ ਐਮ ਐਸ ਪੀ ਦੇ ਸਾਨੂੰ ਰੇਟ ਨਹੀਂ ਮਿਲ ਰਹੇ, ਕਿਸਾਨ ਖੁਦਕੁਸ਼ੀਆਂ ਕਰ ਰਿਹਾ, ਮਜ਼ਦੂਰ ਲਈ ਰੁਜ਼ਗਾਰ ਹੈ ਨਹੀਂ। ਅਸੀਂ ਕਿਸਾਨ, ਮਜ਼ਦੂਰ ਤੇ ਦੁਕਾਨਦਾਰ ਦਾ ਨਾਅਰਾ ਲੈ ਕੇ ਚੱਲੇ ਆਂ। ਇੱਕ ਚੀਜ਼ ਹੋਰ ਗੱਲ,
ਅੱਛਾ ਬਿੱਟੂ ਜੀ, ਆਖਰੀ ਆਖਰੀ ਸਵਾਲ ਹੈ ਮੇਰਾ ਕਿ ਜਿਹੜੇ ਕਿਸਾਨ ਜਿਹੜੇ ਸੰਯੁਕਤ ਕਿਸਾਨ ਮੋਰਚਾ ਦੀ ਕਾਲ ਤੇ ਬੀਜੇਪੀ ਜਾਂ ਹੋਰਾਂ ਦਾ ਵੀ ਵਿਰੋਧ ਕਰ ਰਹੇ ਹੋ ਲੀਡਰਾਂ ਦਾ, ਕੀ ਕਿਸਾਨਾਂ ਨੂੰ ਹੋਰ ਤਰੀਕਾ ਹੈਗਾ ਲਾਮਬੰਦ ਕਰਨ ਦਾ, ਘਰਾਂ ਘਰ ਜਾ ਕੇ, ਪਿੰਡੋਂ ਪਿੰਡ ਜਾ ਕੇ? ਜੀ
ਅਸੀਂ ਜੀ ਪਿੰਡੋਂ ਪਿੰਡੀ ਵੀ ਜਾ ਰਹੇ ਹਾਂ। ਕਈ ਵਾਰੀ ਜੀ ਇੰਨਾ ਟਾਈਮ ਨਹੀਂ ਮਿਲਦਾ, ਸਾਰੇ ਪਿੰਡਾਂ ਦੇ ਵਿੱਚ ਨਹੀਂ ਜਾਈਦਾ, ਕਈ ਵਾਰੀ ਜਥੇਬੰਦੀਆਂ ਕੋਲੇ ਇੰਨੇ ਸਾਧਨ ਨਹੀਂ ਹੁੰਦੇ ਮੁਹੱਈਆ ਕਰਵਾਏ ਜਾਂਦੇ।
ਜੀ
ਜਿੰਨੀ ਕੋਸ਼ਿਸ਼ ਹੁੰਦੀ ਹੈ ਉਨੀ ਕਰਦੇ ਹਾਂ। ਖਾਸ ਕਰਕੇ ਹੰਸਰਾਜ ਹੰਸ ਜੀ ਦਾ ਰੋਜ਼ਾਨਾ ਦੇ ਪੰਜ ਪੰਜ ਛੇ ਛੇ ਪ੍ਰੋਗਰਾਮ ਹੁੰਦੇ ਨੇ, ਇਹ ਡੇਲੀ ਪ੍ਰੋਗਰਾਮ ਕਰ ਰਹੇ ਨੇ, ਮਿਸ ਨਹੀਂ ਕਰ ਰਹੇ, ਨਾ ਇਹ ਮਾਹੌਲ ਨੂੰ ਦੇਖ ਰਹੇ ਆ, ਇਹ ਇੱਕ ਚੀਜ਼ ਦੇਖ ਰਹੇ ਆ ਵੀ ਮੈਂ ਪ੍ਰੋਗਰਾਮ ਕਰਨਾ ਹੀ ਹੈ। ਉੱਥੇ ਫਿਰ ਵਿਰੋਧ ਹੁੰਦਾ। ਜਦੋਂ ਇਹ ਕਿਸੇ ਪਿੰਡ 'ਚ ਜਾਂਦੇ ਆ, ਸ਼ਹਿਰ 'ਚ ਜਾਂਦੇ ਆ, ਸਾਡਾ ਇਹੀ ਮਕਸਦ ਹੈ। ਉੱਥੇ ਅਸੀਂ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਦੇ ਹਾਂ ਸਪੀਕਰ ਰਾਹੀਂ ਸਾਈਡ 'ਤੇ ਖੜ੍ਹ ਕੇ ਵੀ ਭਾਈ ਜਾਗ ਜਾਓ, ਤੁਸੀਂ ਇਹ ਫੀਲ ਨਾ ਕਰਿਓ ਵੀ ਇਹ ਕਿਉਂ ਆ ਕੇ ਖੜ੍ਹ ਗਏ ਇੱਥੇ। ਅਸੀਂ ਇਸ ਜਿਹੜੇ ਮੁੱਦਿਆਂ ਦੀ ਲੜਾਈ ਹੈ, ਇਹ ਮੁੱਦਿਆਂ 'ਤੇ ਅਸੀਂ ਇਹਨਾਂ ਦਾ ਸਵਾਲ ਜਵਾਬ ਪੁੱਛਣ ਵਾਸਤੇ ਤੇ ਇਸ ਕਰਕੇ ਅਸੀਂ ਵਿਰੋਧ ਕਰ ਰਹੇ ਹਾਂ। ਸਾਡਾ ਕਿਸੇ ਨਾਲ ਪਰਸਨਲੀ ਕੋਈ ਵਿਰੋਧ ਨਹੀਂ ਗਾ, ਨਾ ਸਾਡਾ ਕਿਸੇ ਪਰਸਨਲ ਵਿਅਕਤੀ ਨਾਲ ਵਿਰੋਧ ਆ। ਜਿਹੜਾ ਬੰਦਾ ਸੱਤਾ ਦੇ ਵਿੱਚ ਆ, ਸਾਡਾ ਉਹ ਸਿਸਟਮ ਦੇ ਨਾਲ ਵਿਰੋਧ ਆ।
ਉਹ ਇਵੇਂ ਲੱਗਦਾ ਪੰਜਾਬ 'ਚ ਕਿ ਇਕੱਲਾ ਹੰਸਰਾਜ ਹੰਸ ਹੀ ਰਹਿ ਗਿਆ ਵਿਰੋਧ ਕਰਨ ਦੇ, ਬਾਕੀ ਸਾਰੇ ਬੀਜੇਪੀ ਵਾਲੇ ਪ੍ਰਚਾਰ ਕਰ ਰਹੇ ਨੇ ਜ਼ਿਆਦਾਤਰ।
ਨਹੀਂ ਜਗਤਾਰ ਜੀ, ਉਹਦੇ 'ਚ ਇਹ ਗੱਲਾਂ ਨੇ, ਹੰਸਰਾਜ ਦਾ ਜਿਹੜਾ ਭਗਤੂਆਂ ਵਾਲਾ ਪ੍ਰੋਗਰਾਮ ਸੀਗਾ ਉਹ ਹਾਈਲਾਈਟ ਹੋ ਗਿਆ ਕੱਲ੍ਹ ਵਾਲਾ। ਕੁਛ ਚੈਨਲ ਇਹਦੇ ਨਾਲ ਵੀ ਹੁੰਦੇ ਨੇ ਜੈਤੋ ਦੇ ਵਿੱਚ, ਤੁਸੀਂ ਦੇਖਿਆ ਉਦੋਂ ਚੈਨਲਾਂ ਨੇ ਲਾਈ। ਜਿਹੜੇ ਮੈਂ ਸਵਾਲ ਕੀਤੇ ਆ, ਮੈਂ ਇਹ ਵੀ ਅਪੀਲ ਕਰਦਾ ਸਾਡੇ ਭਰਾਵਾਂ ਨੂੰ ਵੀ ਉਹ ਵੀ ਦਿਖਾਏ ਜਾਣ। ਮੈਂ ਸਵਾਲ ਕੀਤੇ ਸੀ ਉਹਨਾਂ ਨੂੰ, ਪੁਖਤਾ ਉਹਨਾਂ ਦੇ ਮੂਹਰੇ ਰੱਖੇ ਸੀਗੇ ਤੇ ਉੱਥੇ ਵੀ ਚੈਨਲ ਸੀਗੇ, ਉਹ ਇੱਕ ਦੋ ਮੁੱਦੇ ਮਤਲਬ ਕਿ ਹਾਈਲਾਈਟ ਹੋ ਗਏ ਤੇ ਉਹ ਐਂ ਲੱਗਦਾ ਵੀ ਹੰਸਰਾਜ ਜੀ ਦਾ ਹੀ ਘਿਰਾਓ ਹੋ ਰਿਹਾ। ਪਰ ਜਿੱਥੇ ਜਿੱਥੇ ਵੀ ਬੀਜੇਪੀ ਲੀਡਰ ਜਾਂਦੇ ਨੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਉਹਨਾਂ ਦਾ ਥਾਂ ਥਾਂ ਘਿਰਾਓ ਹੋ ਰਿਹਾ। ਕਿਸੇ ਦੀ ਵੀਡੀਓ ਹਾਈਲਾਈਟ ਹੋ ਜਾਂਦੀ ਹੈ ਜੀ, ਕਈ ਵਾਰੀ ਵੀਡੀਓ ਕਿਤੇ ਨਹੀਂ ਵਾਇਰਲ ਹੁੰਦੀ। ਇਹੀ ਚੀਜ਼ਾਂ ਨੇ, ਵਿਰੋਧ ਸਾਰਿਆਂ ਦਾ ਹੀ ਹੋ ਰਿਹਾ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਅਸੀਂ ਉਹ ਕਾਲ ਤੇ ਫੁੱਲ ਚੜਾ ਰਹੇ ਹਾਂ।